ਆਪ ਸਮੂਹ ਸੰਗਤਾਂ ਨੂੰ ਮੀਰੀ ਪੀਰੀ ਦਿਵਸ ਦੀਆਂ ਲੱਖ ਲੱਖ ਵਧਾਈਆਂ। ਮੀਰੀ ਅਤੇ ਪੀਰੀ, ਇਹ ਜਿਹੜਾ ਸਿਧਾਂਤ ਹੈ, ਇਹ ਧੰਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਨੂੰ ਦਿੱਤਾ। ਮੀਰੀ ਅਤੇ ਪੀਰੀ ਦੋਨੋਂ ਹੀ ਸ਼ਬਦ ਫਾਰਸੀ ਦੇ ਨੇ। ਮੀਰੀ ਦਾ ਜਿਹੜਾ ਮੀਰੀ ਸ਼ਬਦ ਬਣਿਆ ਹੈ, ਉਹ ਅਮੀਰ ਇਸ ਲਫ਼ਜ਼ ਤੋਂ ਬਣਿਆ, ਤੇ ਅਮੀਰ ਦਾ ਸ਼ਬਦ ਹੈ ਬਹੁਤ ਵੱਡਾ, ਧਨਵਾਨ ਜਾਂ ਹੁਕਮ ਦੇਣ ਵਾਲਾ, ਜਾਂ ਫਿਰ ਰਾਜਾ ਕਹਿ ਲਈਏ, ਬਾਦਸ਼ਾਹ ਕਹਿ ਲਈਏ, ਰਾਜਾ। ਤੇ ਦੂਜਾ ਅਰਥ ਹੈ ਪੀਰ, ਪੀਰੀ। ਪੀਰੀ ਜਿਹੜਾ ਲਫ਼ਜ਼ ਹੈ, ਉਹ ਬਣਿਆ ਹੈ ਪੀਰ ਤੋਂ। ਪੀਰ ਦਾ ਅਰਥ ਹੁੰਦਾ ਹੈ ਫਕੀਰ, ਸੰਤ, ਧਾਰਮਿਕ ਇਨਸਾਨ। ਤੇ ਧਰਮ ਤੇ ਰਾਜਾ, ਮੀਰੀ ਤੇ ਪੀਰੀ। ਭਗਤੀ ਪੀਰੀ ਦਾ ਜਿਹੜਾ ਹੈ ਸਿਧਾਂਤ ਪ੍ਰਗਟ ਕਰਦਾ ਹੈ, ਤੇ ਮੀਰੀ ਰਾਜਨੀਤੀ ਦਾ ਜਿਹੜਾ ਸਿਧਾਂਤ ਸਾਨੂੰ ਦਿੰਦਾ ਹੈ। ਤੇ ਇਹ ਜਿਹੜਾ ਸਿਧਾਂਤ ਹੈ, ਸਾਨੂੰ ਧੰਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ, ਤੇ ਇਹਨਾਂ ਦੋਨਾਂ ਦਾ ਸੁਮੇਲ ਸਤਿਗੁਰਾਂ ਨੇ ਕਰਵਾਇਆ। ਇਹ ਜਿਹੜਾ ਸਿਧਾਂਤ ਹੈ, ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਹੀ। ਐਸੀ ਗੱਲ ਨਹੀਂ ਕਿ ਛੇਵੇਂ ਪਾਤਸ਼ਾਹ ਜੀ ਨੇ ਹੀ ਇਸ ਨੂੰ ਸਭ ਤੋਂ ਪਹਿਲਾਂ ਹੋਂਦ ਵਿੱਚ ਲਿਆਂਦਾ। ਗੁਰੂ ਨਾਨਕ ਪਾਤਸ਼ਾਹ ਜੀ ਵੀ, ਕਿਉਂਕਿ ਸਾਰੇ ਹੀ ਦਸ ਗੁਰੂ ਸਾਹਿਬਾਨ, ਦਸਾਂ ਗੁਰੂਆਂ ਦੇ ਜੀਵਨ ਦੇ ਜਿੰਨੇ ਵੀ ਸਿਧਾਂਤ ਨੇ, ਸਾਰੇ ਇੱਕੋ ਹੀ ਨੇ, ਪਰ ਪ੍ਰਗਟ ਜਿਹੜੇ ਨੇ ਆਪਣੇ ਆਪਣੇ ਸਮੇਂ ਤੇ ਹੋਏ ਨੇ। ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਉਹੀ ਦਸ ਦਸਾਂ ਪਾਤਸ਼ਾਹੀਆਂ ਨੇ ਆਪਣੇ ਆਪਣੇ ਸਮਾਂ ਸਮਿਆਂ ਤੇ ਉਹਨਾਂ ਨੂੰ ਹੋਰ ਵਧੀਆ ਤਰੀਕੇ ਨਾਲ ਪੇਸ਼ ਕੀਤਾ, ਪ੍ਰਗਟ ਕੀਤਾ ਸਾਡੇ ਸਾਹਮਣੇ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜੀਵਨ ਵਿੱਚੋਂ ਜੇ ਆਪਾਂ ਵੇਖੀਏ ਕਿ ਮੀਰੀ ਤੇ ਪੀਰੀ ਸਿਧਾਂਤ ਕਿੱਥੋਂ ਪੈਦਾ ਹੁੰਦਾ ਹੈ, ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਪਾਂ ਪੜ੍ਹਦੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰਤਲੀ ਗਲੀ ਮੇਰੀ ਆਓ। ਇਹਦਾ ਭਾਵ ਕੀ ਹੈ? ਇਹ ਮੀਰੀ ਦਾ ਭਾਵ ਹੈ। ਇਹ ਆਪਣੇ ਆਪ ਨੂੰ ਤਾਕਤਵਰ ਬਣਾਉਣ ਦਾ ਤੇ ਜ਼ੁਲਮ ਦੇ ਖਿਲਾਫ ਲੜਨ ਦਾ, ਆਪਣੇ ਆਪ ਨੂੰ ਚੰਗੇ ਲਈ ਕੁਰਬਾਨ ਕਰਨ ਦਾ ਸਿਧਾਂਤ ਪ੍ਰਗਟ ਕਰਦਾ ਹੈ। ਇਹ ਵੀ ਇੱਕ ਮੀਰੀ ਦਾ ਸਿਧਾਂਤ ਹੈ। ਤੇ ਜੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੋਂ ਪੁੱਛੀਏ ਕਿ ਉਹਨਾਂ ਨੇ ਮੀਰੀ ਦਾ ਸਿਧਾਂਤ ਕਿਵੇਂ ਦਿੱਤਾ, ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਕਿ ਖੰਡੇ ਦੇ ਧਾਰ ਨਾਲੋਂ ਔਖੀ ਹੈ, ਖੰਡੇ ਦੀ ਧਾਰ ਤੇ ਵੀ ਚੱਲਣਾ ਪੈ ਸਕਦਾ, ਸਿੱਖੀ ਰਾਹ ਤੇ ਚੱਲਣਾ। ਤੇ ਇਹ ਮੀਰੀ ਦਾ ਸਿਧਾਂਤ ਗੁਰੂ ਹਰ ਅਮਰਦਾਸ ਪਾਤਸ਼ਾਹ ਜੀ ਨੇ ਵੀ ਦਿੱਤਾ। ਤੇ ਸੋ ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਵੀ ਇੱਕ ਹੈ, ਵਿਚਾਰ ਵੀ ਇੱਕ ਤੇ ਸਿਧਾਂਤ ਵੀ ਸਾਰੇ ਇੱਕ ਨੇ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਜਿਹੜਾ ਹੈ ਉਹ ਪ੍ਰਗਟ ਕੀਤਾ ਹੈ। ਇਹ ਕਦੋਂ ਪ੍ਰਗਟ ਹੋਇਆ? ਕਈ ਇਤਿਹਾਸਕਾਰ ਸੰਨ ਸੋਲਾਂ ਸੌ ਛੇ ਦੀ ਗੱਲ ਕਰਦੇ ਨੇ, ਸੋਲਾਂ ਸੌ ਸੱਤ ਦੀ ਗੱਲ ਕਰਦੇ ਨੇ, ਅੱਠ ਦੀ ਗੱਲ ਕਰਦੇ ਨੇ। ਅਸਲ ਵਿੱਚ ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਪਤਾ ਲੱਗਦਾ ਹੈ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੋਈ ਤੀਹ ਮਈ ਸੰਨ ਸੋਲਾਂ ਸੌ ਛੇ ਨੂੰ। ਉਸ ਤੋਂ ਬਾਅਦ ਜਦੋਂ ਜਹਾਂਗੀਰ ਨੇ ਕਿਹਾ ਕਿ ਪੂਰੇ ਪਰਿਵਾਰ ਨੂੰ ਵੀ ਕੈਦ ਕਰ ਲਓ, ਸਾਰਾ ਇਹਨਾਂ ਦਾ ਰਾਜ ਵੀ ਜੋ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਪਰਿਵਾਰ ਹੈ, ਸੰਪਤੀ ਹੈ, ਉਸ ਨੂੰ ਵੀ ਕਬਜ਼ੇ ਵਿੱਚ ਕਰ ਲਵੋ। ਮੁਰਤਜ਼ਾ ਖਾਨ ਨੂੰ ਕਿਹਾ ਗਿਆ, ਸਭ ਨੂੰ ਕਿਹਾ, ਪਰ ਉਸ ਸਮੇਂ ਸੰਗਤਾਂ ਵਿੱਚ ਬੜਾ ਰੋਸ ਸੀ, ਲੋਕਾਂ ਵਿੱਚ, ਆਮ ਵੀ ਲੋਕਾਂ ਵਿੱਚ ਬੜਾ ਰੋਸ ਸੀ। ਇਸ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਉਦੋਂ ਉਹਨਾਂ ਦੀ ਉਮਰ ਕੇਵਲ ਦਸ ਗਿਆਰਾਂ ਸਾਲ ਦੀ ਸੀ, ਕਿ ਉਹਨਾਂ ਨੂੰ ਬਾਲ ਅਵਸਥਾ ਵਿੱਚ ਸਨ ਕਿ ਕੋਈ ਨੁਕਸਾਨ ਨਾ ਪਹੁੰਚੇ, ਇਸ ਲਈ ਉਹਨਾਂ ਨੂੰ ਪਰਿਵਾਰ ਸਮੇਤ, ਉਹਨਾਂ ਦੀ ਮਾਤਾ ਜੀ ਦੇ ਸਮੇਤ, ਮਾਤਾ ਭਾਨੀ ਜੀ ਉਹਨਾਂ ਦੇ ਸਮੇਤ ਉਹਨਾਂ ਨੂੰ ਜਿਹੜਾ ਮਾਤਾ ਗੰਗਾ ਜੀ, ਉਹਨਾਂ ਦੇ ਮਾਤਾ ਗੰਗਾ ਜੀ ਦੇ ਸਮੇਤ ਪਰਿਵਾਰ ਨੂੰ ਜਿਹੜਾ ਸੀ ਡਰੋਲੀ ਸ਼ਿਫਟ ਕੀਤਾ ਗਿਆ ਔਰ ਤਕਰੀਬਨ ਦੋ ਢਾਈ ਸਾਲ ਉੱਥੇ ਰਹੇ। ਤੇ ਸੰਨ ਸੋਲਾਂ ਸੌ ਸੱਤ ਅੱਠ ਦੇ ਵਿੱਚ ਡਰੋਲੀ ਤੋਂ ਵਾਪਸ ਪ੍ਰਚਾਰ ਕਰਦਿਆਂ ਹੋਇਆਂ ਸਤਿਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਾਪਸ ਅੰਮ੍ਰਿਤਸਰ ਆਏ। ਤੇ ਜਦੋਂ ਅੰਮ੍ਰਿਤਸਰ ਆਏ ਵਾਪਸ, ਤੇ ਵਾਪਸ ਆ ਕੇ ਫਿਰ ਉਹਨਾਂ ਨੇ ਸਭ ਤੋਂ ਪਹਿਲਾਂ ਜਦੋਂ ਜਿਹੜਾ ਕਾਰਜ ਸ਼ੁਰੂ ਕੀਤਾ ਸੀ ਉਹ ਸੀ ਅਕਾਲ ਤਖਤ ਸਾਹਿਬ ਦੀ ਸਿਰਜਣਾ। ਅਕਾਲ ਤਖਤ, ਤਖਤ ਤੇ ਬੜੇ ਸੀ, ਪਹਿਲਾਂ ਵੀ ਸੀ, ਹੁਣ ਵੀ ਨੇ, ਪਰ ਸਾਰੇ ਤਖਤ ਜਿਹੜੇ ਨੇ ਸਾਰਿਆਂ ਦਾ ਅੰਤ ਨਿਸ਼ਚਿਤ ਹੈ। ਪਰ ਸਤਿਗੁਰਾਂ ਨੇ ਇੱਕ ਐਸਾ ਤਖਤ ਦੀ ਸਿਰਜਣਾ ਕੀਤੀ ਜਿਹੜਾ ਅਕਾਲ, ਜਿਹੜਾ ਕਦੇ ਵੀ ਖਤਮ ਨਹੀਂ ਹੋਵੇਗਾ, ਰਹਿੰਦੀ ਦੁਨੀਆ ਤੱਕ ਰਹੇਗਾ। ਤੇ ਇਹਦੇ ਸਿਧਾਂਤ ਵੀ, ਇੱਥੋਂ ਦੇ ਹੁਕਮ ਵੀ ਜਿਹੜੇ ਨੇ ਸਦਾ ਲਈ ਅਟਲ ਰਹਿਣਗੇ। ਸੋ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਅਕਾਲ ਤਖਤ ਦੀ ਸਿਰਜਣਾ ਕੀਤੀ। ਸੇ ਤੋਂ ਇਹ ਜਿਹੜਾ ਕਾਰਜ ਹੈ ਅਕਾਲ ਤਖਤ ਦੀ ਸਿਰਜਣਾ ਦਾ ਸੰਨ ਸੋਲਾਂ ਸੌ ਅੱਠ ਵਿੱਚ ਆਰੰਭ ਹੋਇਆ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਹੋਰ ਵੀ ਸਿੰਘ ਜਿਹੜੇ ਸਨ, ਸਾਰੀਆਂ ਸੰਗਤਾਂ ਨੇ ਮਿਲ ਕੇ ਇਸ ਕਾਰਜ ਦੀ ਆਰੰਭਤਾ ਕੀਤੀ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪ ਲਾਗੇ ਖੜ੍ਹੇ ਹੋ ਕੇ ਇਸ ਤਖਤ ਨੂੰ ਬਣਵਾਇਆ ਸ਼੍ਰੀ ਦਰਬਾਰ ਸਾਹਿਬ ਦੇ ਠੀਕ ਸਾਹਮਣੇ। ਸਭ ਤੋਂ ਪਹਿਲਾਂ ਇਹ ਤਖਤ ਜਦੋਂ ਬਣਿਆ, ਤਕਰੀਬਨ ਤਿੰਨ ਮੀਟਰ ਉੱਚਾ ਜਿਹੜਾ ਸੀ, ਜਿਹੜੀ ਮੇਨ ਇਮਾਰਤ ਜਿਹੜੀ ਬਣੀ ਸੀ, ਜਿਹੜਾ ਤਖਤ ਬਣਿਆ ਸੀ ਤਿੰਨ ਮੀਟਰ ਉੱਚਾ, ਜਿਹਦੇ ਵਿੱਚ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਹੋਰ ਵੀ ਸੰਗਤਾਂ ਨੇ ਵਿੱਚ ਸੇਵਾ ਵਿੱਚ ਹਿੱਸਾ ਪਾਇਆ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਕਾਲ ਤਖਤ 'ਤੇ ਜਦੋਂ ਸਥਾਪਨਾ ਹੋਈ ਤੇ ਫਿਰ ਅਕਾਲ ਤਖਤ 'ਤੇ ਬੈਠ ਕੇ ਹੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਨੇ ਫਿਰ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ। ਸੋ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਹੈ ਇਹ ਸਤਿਗੁਰਾਂ ਨੇ ਤਕਰੀਬਨ ਸੰਨ ਸੋਲਾਂ ਸੌ ਨੌ ਈਸਵੀ ਦੇ ਵਿੱਚ ਸਾਨੂੰ ਦਿੱਤਾ। ਤੇ ਇਹਦਾ ਭਾਵ ਵੀ ਇਹ ਸੀ ਕਿ ਭਗਤੀ ਤੇ ਸ਼ਕਤੀ ਦਾ ਮੇਲ ਕਰਾਉਣਾ। ਜਿੱਥੇ ਆਪਾਂ ਸਤਿਗੁਰਾਂ ਦਾ ਇਹ ਹੁਕਮ ਸੀ ਮੀਰੀ ਪੀਰੀ ਸਿਧਾਂਤ ਦਿੰਦਿਆਂ ਸਤਿਗੁਰਾਂ ਨੇ ਸਾਨੂੰ ਬਚਨ ਕਹੇ ਸਨ, ਕਿ ਭਾਈ ਜਿੰਨੇ ਵੀ ਸਿੱਖ ਨੇ ਮੇਰੇ, ਜਿੰਨੇ ਵੀ ਗੁਰੂ ਦਰ 'ਤੇ ਆਉਣ ਵਾਲੇ ਸੰਗਤਾਂ ਨੇ, ਜਿੰਨੇ ਵੀ ਯੋਧੇ ਨੇ, ਉਹ ਸਾਰੇ ਹੀ ਜਿੱਥੇ ਭਗਤੀ ਕਰਨਗੇ, ਨਾਮ ਜਪਣਗੇ, ਉੱਥੇ ਨਾਲ ਹੀ ਆਪਣੇ ਆਪ ਨੂੰ ਯੋਧੇ ਵੀ ਬਣਾ ਕੇ ਰੱਖਣਗੇ, ਭਾਵ ਕਿ ਆਪਣੇ ਸਰੀਰ ਦੀ ਸੰਭਾਲ ਕਰਨਗੇ। ਸਰੀਰਾਂ ਨੂੰ ਆਪਣੇ ਨੂੰ ਆਲਸੀ ਨਹੀਂ ਬਣਾਉਣਾ, ਬਲਕਿ ਜੰਗਾਂ ਲਈ ਹਰ ਸਮੇਂ ਮਾੜੇ ਸਮਾਂ ਪੈਣ 'ਤੇ ਉਸ ਸਮੇਂ ਆਪਣੇ ਆਪ ਨੂੰ ਤਿਆਰ ਬਰ ਤਿਆਰ ਵੀ ਰੱਖਣਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਮੀਰੀ ਪੀਰੀ ਦਾ ਸਿਧਾਂਤ ਦਿੰਦੇ ਨੇ, ਉਸ ਸਮੇਂ ਸਤਿਗੁਰਾਂ ਦੇ ਦਰਬਾਰ ਵਿੱਚ ਇੱਕ ਜਿਹੜੇ ਢਾਡੀ ਸਨ, ਢਾਡੀ ਜਿਹੜੇ ਨੇ ਵਾਰਾਂ ਗਾਉਂਦੇ ਨੇ, ਅਤੇ ਸਤਿਗੁਰਾਂ ਨੇ ਵੀ ਆਪਣੇ ਦਰਬਾਰ ਵਿੱਚ ਢਾਡੀ ਰੱਖੇ ਹੋਏ ਸਨ, ਜਿਹਦਾ ਨਾਂ ਸੀ ਨੱਥਾ ਅਤੇ ਅਬਦੁੱਲਾ। ਇਹ ਦੋਨੋਂ ਢਾਡੀ ਜਿਹੜੇ ਸਨ ਬਹੁਤ ਹੀ ਯੋਧਿਆਂ ਦੀਆਂ ਵਾਰਾਂ ਗਾਉਂਦੇ ਸਨ, ਅਤੇ ਯੋ ਜਦੋਂ ਵਾਰਾਂ ਗਾਉਣੀਆਂ, ਯੋਧਿਆਂ ਦੀਆਂ ਕਹਾਣੀਆਂ ਸੁਣਾਉਣੀਆਂ, ਅਤੇ ਜਿੰਨੇ ਵੀ ਜਵਾਨ ਸਿੱਖ ਸਨ ਉਹਨਾਂ ਦੇ ਮਨਾਂ ਵਿੱਚ ਜੋਸ਼ ਪੈਦਾ ਹੁੰਦਾ ਅਤੇ ਉਹ ਆਪਣੇ ਆਪ ਨੂੰ ਗੁਰੂ ਦੇ ਚਰਨਾਂ ਵਿੱਚ ਭੇਟ ਕਰਨ ਲਈ ਬੇਨਤੀ ਕਰਦੇ। ਸੋ ਢਾਡੀਆਂ ਢਾਡੀ ਵਾਰਾਂ ਦੇ ਰਾਹੀਂ ਹੀ ਬਹੁਤ ਜਿਹੜੇ ਜੁਝਾਰੂ ਸਿੱਖ ਸਨ, ਜਿਹੜੇ ਯੋਧੇ ਸਨ, ਜਵਾਨ ਸਿੱਖ ਸਨ, ਉਹਨਾਂ ਨੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਿਹੜੀ ਪਹਿਲੀ ਫੌਜ ਬਣੀ ਉਹਦੇ ਵਿੱਚ ਹਿੱਸਾ ਲਿਆ। ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਅੱਜ ਦੇ ਦਿਹਾੜੇ ਹੀ ਮੀਰੀ ਅਤੇ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ। ਅਤੇ ਉਸ ਸਮੇਂ ਉੱਥੋਂ ਦੇ ਜਿਹੜੇ ਸਤਿਗੁਰਾਂ ਦੇ ਜਿਹੜੇ ਢਾਡੀ ਸਨ ਨੱਥਾ ਅਤੇ ਅਬਦੁੱਲਾ, ਉਹਨਾਂ ਨੇ ਫਿਰ ਇਹ ਬਚਨ ਵੀ ਆਪਣੀ ਢਾਡੀ ਵਾਰਾਂ ਦੇ ਰਾਹੀਂ ਹੀ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ ਸੀ ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ ਨੇ, ਇੱਕ ਮੀਰੀ ਦੀ, ਇੱਕ ਪੀਰੀ ਦੀ। ਅਤੇ ਇਸ ਬਾਰੇ ਉਹਨਾਂ ਨੇ ਕਵਿਤਾ ਵੀ ਉਚਾਰਨ ਕੀਤੀ ਸੀ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸੋਹਣੀ ਦਸਤਾਰ ਬੰਨ੍ਹਦੇ ਸਨ, ਸਿਰ 'ਤੇ ਕਲਗੀ ਲਾਉਂਦੇ ਸਨ ਅਤੇ ਪੂਰਾ ਰਾਜਿਆਂ ਵਾਲਾ ਜਿਹੜਾ ਸੀ ਉਹਨਾਂ ਦਾ ਪੂਰਾ ਹੀ ਚਿਹਰਾ ਸਰੂਪ ਸੀ। ਅਤੇ ਸਤਿਗੁਰਾਂ ਨੇ ਇਸ ਸਿਧਾਂਤ ਨੂੰ ਸਦਾ ਲਈ ਰੱਖਣ ਵਾਸਤੇ ਉਸ ਅਸਥਾਨ 'ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਉੱਥੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦੋਨਾਂ ਦੇ ਵਿਚਕਾਰ ਸੈਂਟਰ ਵਿੱਚ ਦੋ ਮੀਰੀ ਅਤੇ ਪੀਰੀ ਦੇ ਦੋ ਜਿਹੜੇ ਨੇ ਨਿਸ਼ਾਨ ਸਾਹਿਬ ਜਦੋਂ ਆਉਣ ਵਾਲੇ ਸਮੇਂ 'ਚ ਲਾਏ। ਅੱਜ ਵੀ ਇਸ ਗੱਲ ਦੇ ਪ੍ਰਤੀਕ ਨੇ ਜਿਹੜੇ ਦੋ ਨਿਸ਼ਾਨ ਸਾਹਿਬ ਝੂਲਦੇ ਨੇ ਦਰਬਾਰ ਸਾਹਿਬ ਦੇ ਸਾਹਮਣੇ, ਇੱਕ ਮੀਰੀ ਦਾ ਹੈ, ਇੱਕ ਪੀਰੀ ਦਾ ਹੈ, ਅਤੇ ਦੋਨਾਂ ਵਿੱਚ ਥੋੜ੍ਹਾ ਜਿਹਾ ਉੱਚਾ ਨੀਵੇਂ ਦਾ ਫਰਕ ਹੈ। ਅਤੇ ਉਹ ਜਿਹੜਾ ਉੱਚਾ ਨੀਵਾਂ ਹੈ, ਜਿਹੜਾ ਉੱਚਾ ਨਿਸ਼ਾਨ ਸਾਹਿਬ ਹੈ ਉਹ ਪੀਰੀ ਦਾ ਹੈ, ਅਤੇ ਜਿਹੜਾ ਨੀਵਾਂ ਥੋੜ੍ਹਾ ਜਿਹਾ ਹੈ ਉਹ ਮੀਰੀ ਦਾ ਹੈ। ਕਿ ਜਿਹੜਾ ਧਰਮ ਹੈ ਉਹ ਉੱਚਾ ਹੈ ਅਤੇ ਜਿਹੜਾ ਰਾਜ ਹੈ, ਰਾਜਨੀਤੀ ਹੈ, ਇਹ ਥੱਲੇ ਹੈ। ਕਦੇ ਵੀ ਰਾਜਨੀਤੀ ਵਿੱਚ ਧਰਮ ਨੂੰ ਜਿਹੜਾ ਹੈ ਨੀਵੇਂ ਨਹੀਂ ਪੈਣ ਦੇਣਾ। ਹਮੇਸ਼ਾ ਸਿਧਾਂਤ, ਵਿਚਾਰ, ਗੁਰੂ ਦਾ ਹੁਕਮ ਉੱਤੇ ਉੱਤੇ ਹੋਣਾ ਚਾਹੀਦਾ ਹੈ। ਰਾਜਨੀਤੀ, ਦੂਜੀਆਂ ਗੱਲਾਂ ਜਿਹੜੀਆਂ ਨੇ ਸਭ ਥੱਲੇ ਹੋਣੀਆਂ ਚਾਹੀਦੀਆਂ। ਸਭ ਤੋਂ ਉੱਤੇ ਕੀ ਹੋਣਾ ਚਾਹੀਦਾ ਹੈ? ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ, ਗੁਰੂ ਦਾ ਹੁਕਮ, ਉਸ ਵਾਹਿਗੁਰੂ ਦਾ ਹੁਕਮ, ਰੱਬ ਦਾ ਨਾਮ ਸਭ ਤੋਂ ਉੱਚਾ ਹੈ। ਬਾਕੀ ਸੰਸਾਰਿਕ ਸਾਰੀਆਂ ਚੀਜ਼ਾਂ ਸਭ ਥੱਲੇ ਨੇ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਮੇਰੀ ਦਿਵ ਮੀਰੀ ਪੀਰੀ ਦਿਵਸ ਦੀਆਂ ਲੱਖ ਲੱਖ ਵਧਾਈਆਂ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਿਰਪਾ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਸਤਿ ਸ੍ਰੀ।